ਕਿ ਜਿਸ ਦਿਨ ਸੀਐਮ ਸਾਹਿਬ ਇੱਥੇ ਨਹੀਂ ਸਨ, ਉਹ ਹੈਲੀਕਾਪਟਰ ਕੌਣ ਵਰਤ ਰਿਹਾ ਸੀਗਾ? ਹੁਣ ਹੈਲੀਕਾਪਟਰ ਦੀ ਵਰਤੋਂ ਬਾਬਤ ਇਹਨਾਂ ਦੇ ਆਪਣੇ ਲੀਡਰ ਸਾਹਿਬ, ਇਹਨਾਂ ਦੇ ਆਪਣੇ ਅਫੀਸ਼ੀਅਲ, ਉਹ ਅਖਬਾਰਾਂ ਦੇ ਵਿੱਚ, ਪ੍ਰੈਸ ਕਾਨਫਰੰਸਾਂ 'ਚ ਬਿਆਨ ਦੇ ਚੁੱਕੇ ਆ। ਪਰ ਕਮਾਲ ਦੀ ਗੱਲ ਹੈ ਕਿ ਪੁਲਿਸ ਇੱਕ ਸਾਈਡ ਤੋਂ ਕਹਿ ਰਹੀ ਹੈ ਕਿ ਜੀ ਮਿਸਲੀਡਿੰਗ ਇਨਫੋਰਮੇਸ਼ਨ ਹੈ। ਮਿਸਲੀਡਿੰਗ ਇਨਫੋਰਮੇਸ਼ਨ ਕਿਵੇਂ ਹੋ ਗਈ, ਜਦੋਂ ਤੁਸੀਂ ਉਸ ਚੀਜ਼ ਨੂੰ ਸਥਾਪਿਤ ਕਰ ਚੁੱਕੇ ਕਿ ਹਾਂ, ਉਸ ਦਿਨ ਇਹ ਹੈਲੀਕਾਪਟਰ ਉੱਡਿਆ ਸੀ ਜੀ, ਗਵਰਨਰ ਸਾਹਿਬ ਨੇ ਉਡਾਇਆ ਜਾਂ ਕੋਈ ਕਿਸੇ ਨੇ ਵੀ ਵਰਤਿਆ, ਉਹ ਇੱਕ ਵੱਖਰਾ ਵਿਸ਼ਾ ਹੈ। ਤਾਂ ਉਹ ਚੀਜ਼ ਮਿਸਲੀਡਿੰਗ ਕਿਵੇਂ ਹੋ ਗਈ? ਮਿਸਲੀਡਿੰਗ ਉਹ ਚੀਜ਼ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ BMW ਇੱਥੇ ਕਾਰਖਾਨਾ ਲਾਊਗਾ। ਮਿਸਲੀਡਿੰਗ ਉਸ ਵੇਲੇ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਿਸਲੀਡਿੰਗ ਉਦੋਂ ਹੁੰਦੀ ਹੈ ਆ ਜਦੋਂ ਹੁਣ ਇੱਕ ਭਾਈ ਸਾਹਿਬ ਇੱਥੇ ਆਰਟੀਆਈ ਲੈ ਕੇ ਆਏ ਨੇ, ਜਿਹੜੇ ਇਹਨਾਂ ਦੇ ਐਨਆਰਆਈ ਸਭਾ ਦੇ ਪ੍ਰਧਾਨ ਹੈ ਬੀਬੀ, ਉਸ ਸਬੰਧ ਦੇ ਵਿੱਚ ਜਿਹੜਾ ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਕਿਹਾ ਜੀ ਆਹ ਹੁੰਦੀ ਹੈ ਮਿਸ ਇਨਫੋਰਮੇਸ਼ਨ, ਮਿਸਲੀਡਿੰਗ ਇਨਫੋਰਮੇਸ਼ਨ। ਤੁਹਾਡੇ ਇੱਥੋਂ ਦੇ ਸਤੇ ਬੰਦੇ, ਕਲਪੇ ਬੰਦੇ ਆ, ਇੱਥੇ ਮੋਹਨ ਹੈ, ਮੋਹਨ ਦੇ ਘਰ ਦੇ ਵਿੱਚ ਪੁਲਿਸ ਚਲੇ ਗਈ। ਕਿਉਂ? ਕਹਿੰਦੇ ਜੀ ਉਹਨੇ ਡਰੱਗ ਤੇ ਇੱਕ ਵੀਡੀਓ ਕੀਤਾ। ਹੁਣ ਜਾ ਕੇ ਉਹ ਕਹਿੰਦੇ ਆ ਕਿ ਵੀਡੀਓ ਡਿਲੀਟ ਕਰੋ। ਕੱਲ ਨੂੰ ਇਹ ਗੱਲ ਜਿਹੜੀ ਆ, ਹੁਣ ਇਹ ਵਿਆਖਿਆ ਤੈਅ ਕਰਨ ਵਾਲੇ ਬਹੁਤ ਸਾਰੇ ਹੋ ਜਾਂਦੇ ਜੀ ਪੱਤਰਕਾਰ ਨਹੀਂ, ਇਹ ਕੰਟੈਂਟ ਕ੍ਰੀਏਟਰ। ਕੀ ਕੰਟੈਂਟ ਕ੍ਰੀਏਟਰ ਦੀ ਕੋਈ ਬੋਲਣ ਦੀ ਆਜ਼ਾਦੀ ਨਹੀਂ? ਜੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਫਿਰ ਇੱਕ ਨਾਗਰਿਕ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ, ਜੋ ਬੋਲਣ ਦਾ ਅਧਿਕਾਰ ਹੈ, ਕੀ ਪੰਜਾਬ ਦੇ ਵਿੱਚ ਉਹ ਲਾਗੂ ਨਹੀਂ ਹੁੰਦਾ? ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਵੇਲੇ ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ, ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਨਿਸ਼ਾਨਾ ਬਣਾਇਆ ਕੁਝ ਆਪਣੇ ਪੋਲੀਟੀਕਲ ਜਿਹੜੇ ਇਹਨਾਂ ਦੇ ਵਿਰੋਧੀ ਸੀ, ਚਾਹੇ ਉਹਦੇ ਚ ਅਲਕਾ ਲਾਂਬਾ ਹੈ, ਚਾਹੇ ਉਹਦੇ ਚ ਨਵੀਨ ਜਿੰਦਲ ਹੈ, ਕੁਮਾਰ ਵਿਸ਼ਵਾਸ ਹੈ। ਉਸ ਤੋਂ ਬਾਅਦ ਫਿਰ ਕ੍ਰੈਕਡਾਊਨ ਹੁੰਦਾ ਅੰਮ੍ਰਿਤਪਾਲ ਸਿੰਘ ਹੋਰਾਂ ਤੇ। ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਪੱਤਰਕਾਰਾਂ ਦੇ। ਔਰ ਪੱਤਰਕਾਰਾਂ ਤੇ ਜੋ ਇਹਨਾਂ ਨੇ ਕੀਤਾ, ਮੈਂ ਤੁਹਾਨੂੰ ਯਾਦ ਕਰਵਾ ਦਿਆਂ, ਸੁਖਨੇਬ ਸਿੱਧੂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਭਾਵਨਾ ਕਿਸ਼ੋਰ ਨੂੰ ਇਹਨਾਂ ਨੇ ਗ੍ਰਿਫਤਾਰ ਕਰਵਾਇਆ। ਭਾਵਨਾ ਕਿਸ਼ੋਰ ਨੂੰ ਰਾਤ ਨੂੰ ਹਾਈ ਕੋਰਟ ਨੇ ਰਿਲੀਜ਼ ਕਰਵਾਇਆ। ਉਸ ਤੋਂ ਬਾਅਦ ਅਗਲਾ ਕਦਮ ਰਜਿੰਦਰ ਤੱਗੜ ਨੂੰ ਅੰਦਰ ਸੁੱਟਿਆ ਇਹਨਾਂ ਨੇ। ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਸਾਡੇ ਪਿੱਛੇ ਪਤਾ ਨਹੀਂ ਕਿਹੜੇ ਕਿਹੜੇ ਲਾ ਛੱਡੇ, ਸੀਆਈਡੀ ਹੈ ਜੀ ਫਲਾਣੀ, ਅਸੀਂ ਆਪਣੀ ਬਣਾਈ ਸੀਆਈਡੀ, ਤੇਰੇ ਪਿੱਛੇ ਲਾਈ ਸੀਆਈਡੀ। ਉਹ ਜਾ ਕੇ ਸਾਡੇ ਕਰਿਆਨੇ ਸਟੋਰਾਂ ਤੋਂ ਪੁੱਛੀ ਜਾਂਦੇ ਆ ਕਿ ਇਹਨਾਂ ਦੇ ਘਰੇ ਰਾਸ਼ਨ ਕਿੰਨਾ ਜਾਂਦਾ। ਇਹ ਸਾਡੀਆਂ ਕਾਰਾਂ ਲੱਭਦੇ ਫਿਰਦੇ ਆ, ਇਹ ਪ੍ਰਾਪਰਟੀਆਂ ਲੱਭਦੇ ਫਿਰਦੇ ਆ। ਉਹ ਕੋਈ ਕਹਿੰਦਾ ਪੱਤਰਕਾਰ ਕੋਲ ਕਾਰ ਕਿੱਥੋਂ ਆ ਗਈ? ਮੈਂ ਕਿਹਾ ਜੀ ਉਦਾਂ ਹੀ ਆ ਜਾਂਦੀ ਕਮਾਈ ਕਰਕੇ, ਜਿਵੇਂ ਰੈਕਸੋਨਾ ਦੇ ਚੱਪਲ ਵਾਲੇ ਅੱਜ ਕੱਲ ਗੁੱਚੀ ਪਾਈ ਫਿਰਦੇ ਆ ਤੁਹਾਡੇ ਬੰਦੇ, ਉਦਾਂ ਹੀ ਅਸੀਂ ਕਮਾਈ ਕਰਦੇ ਯਾਰ। ਤਾਂ ਗੱਲ ਇਹ ਆ ਕਿ ਸਵਾਲ ਅੱਜ ਇਸ ਚੀਜ਼ ਦਾ ਹੈ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਯਾਰ, ਭਗਤ ਸਿੰਘ ਨੇ ਲੋਕਾਂ ਦੇ ਕੰਨ ਖੋਲਣ ਵਾਸਤੇ ਧਮਾਕਾ ਕਰਕੇ ਪਰਚੇ ਵੰਡੇ ਸੀ, ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਪਰਚੇ ਕਰ ਰਹੇ ਹੋ।
ਤੁਸੀਂ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕਣ ਮੌਕੇ ਹੀ ਕੀ ਕੀਤਾ ਸੀਗਾ? ਸਾਰੇ ਪੰਜਾਬ ਦੀ ਟਰਾਂਸਪੋਰਟ ਲਾਤੀ, ਸਾਰਾ ਕੁਝ ਕਰਤਾ। ਫਿਰ ਉਸ ਤੋਂ ਬਾਅਦ ਮੈਂ ਯਾਦ ਕਰਵਾਉਣਾ ਕਿ 11 ਦਿਨ ਇੱਕ ਖਬਰ ਲੱਗੀ ਕਿ 11 ਦਿਨ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਨਹੀਂ ਇਸਤੇਮਾਲ ਕੀਤਾ। ਪਤਾ ਨਹੀਂ ਮੁੱਖ ਮੰਤਰੀ ਨੂੰ ਕਿੱਧਰੋਂ ਚੇਤਾ ਆ ਗਿਆ, ਫਿਰ ਹੈਲੀਕਾਪਟਰ ਤੇ ਪੈਰ ਹੀ ਨਹੀਂ ਲੱਗਣ ਦਿੱਤੇ ਅੱਜ ਤੱਕ। ਕਦੇ ਗੁਜਰਾਤ 'ਚ ਉਹ ਚਰਖਾ ਕੱਤਣ ਗਏ, ਉੱਥੇ ਪਤਾ ਨਹੀਂ ਕਿੰਨੇ 45 ਲੱਖ ਦਾ ਇੱਕ ਬਿੱਲ ਸੀ, ਇੱਕ ਪਤਾ ਨਹੀਂ ਕਿੰਨਾ ਸੀ। ਉਸ ਤੋਂ ਬਾਅਦ ਤੁਸੀਂ ਆਰਟੀਆਈ ਰਾਹੀਂ ਇਨਫੋਰਮੇਸ਼ਨ ਦੇਣੀ ਬੰਦ ਕਰਤੀ। ਹੁਣ ਜਦੋਂ ਤੁਸੀਂ ਸੂਚਨਾ ਦਾ ਅਧਿਕਾਰ ਮਾਰ ਰਹੇ ਹੋ ਤਾਂ ਸਵਾਲ ਦਾ ਅਧਿਕਾਰ ਵੀ ਮਾਰਨ ਲੱਗ ਪਏ ਤੁਸੀਂ। ਜਦੋਂ ਸੂਚਨਾ ਦਾ ਅਧਿਕਾਰ ਤੁਸੀਂ ਮਾਰਤਾ ਕਿ ਅਸੀਂ ਨਹੀਂ ਦੱਸਣਾ ਤੁਹਾਨੂੰ, ਨਵਜੋਤ ਸਿੰਘ ਸਿੱਧੂ, ਮਾਨਕ ਗੋਇਲ, ਕਿੰਨੇ ਐਕਟਿਵਿਸਟ ਹੈ ਜਿਨ੍ਹਾਂ ਨੇ ਇਸ ਸਬੰਧ ਦੇ ਵਿੱਚ ਆਰਟੀਆਈਆਂ ਫਾਈਲ ਕੀਤੀਆਂ, ਤੁਸੀਂ ਨਹੀਂ ਜਵਾਬ ਦਿੱਤਾ। ਫਿਰ ਇੱਕ ਬੰਦਾ ਤਾਂ ਸਵਾਲ ਕਰੂਗਾ ਨਾ ਕਿ ਮੁੱਖ ਮੰਤਰੀ ਦਾ ਜਹਾਜ਼ ਕੌਣ ਉਡਾ ਰਿਹਾ, ਕਿਉਂਕਿ ਤੁਹਾਡੇ ਤੇ ਹੁਣ ਰਿਸ਼ਤੇਦਾਰਾਂ ਦੇ ਕੋਲ ਵੀ ਕਾਫਲੇ ਆ, ਤੁਹਾਡੇ ਤੇ ਆ ਜਿਹੜੇ ਗਾਂਹ ਪੀਏ ਦੇ ਜਾਂ ਗਾਂਹ ਵੀ ਜਿਹੜੇ ਪੀਏ ਉਹਨਾਂ ਦੇ ਕੋਲ ਵੀ ਗਨਮੈਨ ਵੇਹਨੇ ਅਸੀਂ, ਸਾਨੂੰ ਕੀ ਪਤਾ ਕੌਣ ਭਜਾਈ ਫਿਰਦਾ। ਇੱਕ ਸਵਾਲ ਨੇ ਤੁਹਾਨੂੰ ਇਹੋ ਜਿਹਾ ਤੰਗ ਕੀਤਾ ਕਿ ਤੁਸੀਂ ਚੱਕ ਕੇ ਉਹਨਾਂ ਲੋਕਾਂ ਨੂੰ ਵੀ ਟੰਗ ਦਿੱਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਸ਼ੇਅਰ ਕੀਤਾ ਕੰਟੈਂਟ। ਇਹਦਾ ਮਤਲਬ ਹੈ ਕਿ ਕੱਲ੍ਹ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਤੁਹਾਡੀ ਵਿਰੋਧਤਾ ਵਾਲੀ ਪੋਸਟ ਹੈ, ਕੰਟੈਂਟ ਹੈ, ਤੁਸੀਂ ਚੱਕ ਕੇ ਉਸ ਬੰਦੇ ਤੇ ਕੇਸ ਦਰਜ ਕਰੋਗੇ। ਜੇ ਕੇਸ ਦਰਜ ਕਰੋਗੇ ਤਾਂ ਫਿਰ ਤਾਂ ਤੁਹਾਡੇ ਤੇ ਆਪਣੇ ਤੇ ਬਹੁਤ ਸਾਰੇ ਕੇਸ ਦਰਜ ਹੋ ਜਾਣੇ ਚਾਹੀਦੇ ਸੀ ਹੁਣ ਤੱਕ, ਕਿਉਂਕਿ ਤੁਸੀਂ ਹੈਲੀਕਾਪਟਰ ਤੋਂ ਲੈ ਕੇ ਲੀਡਰਾਂ ਦੀਆਂ ਲਾਲ ਬੱਤੀ ਵਾਲੀਆਂ ਕਾਰਾਂ ਤੱਕ ਬਹੁਤ ਸਵਾਲ ਕੀਤੇ ਆ। ਅੱਜ ਤੁਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹੋ ਕਿ ਨਹੀਂ ਕਰਦੇ? ਫਿਰ ਤਾਂ ਤੁਹਾਡੇ ਤੇ ਪਰਚੇ ਹੋਣੇ ਚਾਹੀਦੇ ਆ। ਹੁਣ ਤੁਹਾਡੇ ਤੇ ਜਿਹੜਾ ਪਰਚਾ ਉੱਥੇ ਹੋਇਆ ਦਿੱਲੀ, ਹੁਣ ਉਹਨੂੰ ਕਹੋ ਉਹ ਜਾਇਜ਼ ਹੈ ਕਿ ਨਜਾਇਜ਼ ਹੈ? ਅਸੀਂ ਉੱਥੇ ਫਿਰ ਵੀ ਕਹਿੰਦੇ ਆ ਕਿ ਨਹੀਂ ਯਾਰ, ਇੰਨਾ ਕੁ ਚੱਲਦਾ ਪੋਲੀਟੀਕਲ ਸਿਸਟਮ ਦੇ ਵਿੱਚ ਇੰਨੀ ਕੁ ਖੁੱਲ੍ਹ ਹੋਣੀ ਚਾਹੀਦੀ ਆ। ਜੇ ਕਿਸੇ ਨੇ ਸਵਾਲ ਕੀਤਾ, ਕੋਈ ਬਿਆਨ ਦਿੱਤਾ, ਦੂਸਰਾ ਕੰਡੈਮ ਕਰ ਦੇਵੇ, ਦੂਸਰਾ ਸਪਸ਼ਟੀਕਰਨ ਦੇ ਦੇਵੇ, ਮੁਕੱਦਮੇਬਾਜ਼ੀ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਇੱਥੇ ਪੰਜਾਬ 'ਚ ਕੀ ਕਰ ਰਹੇ ਹੋ? ਉੱਥੇ ਤੁਹਾਡੀਆਂ ਚੀਕਾਂ ਪੈ ਜਾਂਦੀਆਂ ਕਿ ਸਾਡੇ ਮਗਰ ਲੱਗੀ ਈਡੀ, ਸਾਡੇ ਮਗਰ ਲੱਗੀ ਸੀਬੀਆਈ। ਇੱਥੇ ਤੁਸੀਂ ਕੀ ਕਰਦੇ ਹੋ? ਇੱਥੇ ਤੁਸੀਂ ਕਾਰਕੁਨ, ਕਿਸਾਨ ਆਗੂ, ਉਹਨਾਂ ਨੂੰ ਪ੍ਰੋਟੈਸਟ ਤੋਂ ਪਹਿਲਾਂ ਘਰ 'ਚ ਨਜ਼ਰਬੰਦ ਕਰ ਦਿੰਦੇ ਹੋ, ਘਰ 'ਚ ਬਣਾਤੀ ਜੇਲ੍ਹ, ਤੁਸੀਂ ਘਰਾਂ 'ਚ ਜੇਲ੍ਹ ਬਣਾਤੀ। ਤੁਸੀਂ ਤਿੰਨ ਤਿੰਨ ਦਿਨ ਪਹਿਲਾਂ ਹੀ ਲੋਕਾਂ ਨੂੰ, ਤੁਸੀਂ ਇੱਥੇ ਮੇਰਾ ਗੁਆਂਢੀ ਇੱਕ ਰਮਨ, ਤੇ ਮੈਂ ਵੇਖਿਆ ਤੇ ਉਹਨਾਂ ਦੇ ਢਾਣੀ ਸੀ ਲਾਗੇ, ਬੇਰੁਜ਼ਗਾਰ ਯੂਨੀਅਨ ਦਾ ਆਗੂ ਹੈ, ਤੇ ਉਹਨਾਂ ਦੇ ਸਮਾਧ ਜੀ ਤੇ ਸਵੇਰੇ ਪੁਲਿਸ ਵਾਲੇ ਖਲੋਤੇ। ਮੈਂ ਆਖਿਆ ਇੱਥੇ ਕਿਹੜਾ ਮੇਲਾ ਲੱਗਣ ਲੱਗ ਪਿਆ? ਤੇ ਜਦੋਂ ਪਤਾ ਕੀਤਾ ਕਹਿੰਦੇ ਜੀ ਰਮਨ ਨੂੰ ਨਜ਼ਰਬੰਦ ਕੀਤਾ ਘਰ 'ਚ, ਸਮਾਗਮ ਹੋਣਾ ਸੰਗਰੂਰ, ਉਹਨੂੰ ਉੱਥੇ ਮਲੋਟ ਘਰ 'ਚ ਨਜ਼ਰਬੰਦ ਕੀਤਾ ਹੋਇਆ। ਲਓ ਜੀ ਦੱਸੋ, ਇਹ ਕਿਹੜਾ ਇਨਕਲਾਬ ਆ? ਇਹ ਕਿਹੜਾ ਇਹ ਨਿਜ਼ਾਮ ਆ ਜਿਹਦੇ ਵਿੱਚ ਤੁਸੀਂ ਕੋਈ ਸਵਾਲ ਹੀ ਨਹੀਂ ਕਿਸੇ ਨੂੰ ਕਰ ਸਕਦੇ? ਜੇ ਸਵਾਲ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਲਿਖਤੀ ਆਰਡਰ ਕੱਢ ਦਿਓ, ਕੋਈ ਸੰਵਿਧਾਨਕ ਸੋਧ ਕਰ ਦਿਓ ਕਿ ਅੱਜ ਤੋਂ ਤੁਹਾਡੇ ਫੰਡਾਮੈਂਟਲ ਪੰਜਾਬ ਦੇ ਵਿੱਚ ਰੱਦ ਹੈ, ਗੱਲ ਹੀ ਖਤਮ ਹੈ। ਹੁਣ ਤੁਸੀਂ ਤਾਂ ਇੱਕ ਵਿਆਖਿਆ ਤੈਅ ਕਰਨ ਲੱਗ ਪਏ ਹੋ ਕਿ ਜੀ ਫਲਾਣਾ ਪੱਤਰਕਾਰ ਨਹੀਂ ਹੈ, ਫਲਾਣਾ ਕੌਣ, ਤੁਸੀਂ ਕੌਣ ਹੁੰਦੇ ਹੋ? ਇਹ ਅਸੀਂ ਉਹੀ ਸ਼ਖਸ ਹਾਂ ਜਿਨ੍ਹਾਂ ਤੋਂ ਤੁਸੀਂ ਲੰਬੀ ਚ ਕਵਰੇਜ ਕਰਾਉਂਦੇ ਰਹੇ, ਉਹ ਅਸੀਂ ਉਹੀ ਸ਼ਖਸ ਹਾਂ ਜਿਨ੍ਹਾਂ ਦੀਆਂ ਰਿਪੋਰਟਾਂ ਨੂੰ ਤੁਸੀਂ ਕੋਟ ਕਰਦੇ ਰਹੇ, ਤੁਸੀਂ ਸਕਰੀਨਸ਼ਾਟ ਪਾਉਂਦੇ ਰਹੇ, ਤੁਸੀਂ ਪੋਸਟਾਂ ਸ਼ੇਅਰ ਕਰਦੇ ਰਹੇ। ਅੱਜ ਤੁਹਾਨੂੰ ਵਿਆਖਿਆ ਤੈਅ ਕਰਨ ਦਾ ਸਮਾਂ ਮਿਲ ਗਿਆ। ਸੋ ਇਸ ਵਾਸਤੇ ਅਸੀਂ ਇਸ ਸਵਾਲ ਨੂੰ ਅਸੀਂ ਇਸ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਮਰਨ ਨਹੀਂ ਦੇਵਾਂਗੇ। ਪੰਜਾਬ ਦੀ ਧਰਤੀ ਤੇ ਜੋ ਹੋ ਰਿਹਾ, ਅਸੀਂ ਸੰਕੇਤਕ ਤੌਰ ਤੇ ਇੱਥੇ ਦੱਸਣ ਆਏ ਸੀ, ਅਸੀਂ ਦੱਸ ਕੇ ਚੱਲੇ ਆ। ਅਸੀਂ ਉੱਥੇ ਹੀ ਆ ਜਿੱਥੇ ਸਾਨੂੰ ਹੋਣਾ ਚਾਹੀਦਾ। ਨਾ ਅਸੀਂ ਪਰਚੇ ਤੋਂ ਕੱਲ ਡਰੇ ਆ, ਨਾ ਅੱਜ ਡਰੇ ਆ। ਅਸੀਂ ਹੁਣ 2-4 ਦਿਨ ਉਡੀਕ ਲਿਆ ਤੇ ਮੈਂ ਤੇ ਇੱਕ ਸਲਾਹ ਦੇਵਾਂਗਾ, ਜੇ ਮੰਨਣਗੇ ਮੇਰੇ ਸਾਥੀ, ਕਿ ਇਹਨਾਂ ਨੇ ਤੇ ਹੁਣ ਸਾਨੂੰ ਨਹੀਂ ਅਰੈਸਟ ਕੀਤਾ, ਇਹਨਾਂ ਨੇ ਤਾਂ ਇਨਵੈਸਟੀਗੇਸ਼ਨ 'ਚ ਨਹੀਂ ਬੁਲਾਇਆ, ਅਸੀਂ ਘੱਟੋ ਘੱਟ ਹਾਈ ਕੋਰਟ 'ਚ ਹੁਣ ਬੁਲਾਈਏ ਇਹਨਾਂ ਨੂੰ। ਹਾਈ ਕੋਰਟ 'ਚ ਬੁਲਾ ਕੇ ਪੁੱਛੀਏ ਕਿ ਜੇ ਤਾਂ ਅਸੀਂ ਗਲਤ ਹਾਂ ਤੇ ਸਾਨੂੰ ਮਾਨਯੋਗ ਹਾਈ ਕੋਰਟ ਅੱਗੇ ਕੇਸ ਦੇ ਤੌਰ ਤੇ ਚਲਾ ਦੇਵੇ ਕਿ ਠੀਕ ਹੈ ਬਾਈ ਚਲੋ, ਤੇ ਜੇ ਇਹ ਗਲਤ ਨੇ ਤੇ ਫਿਰ ਉੱਥੇ ਸਾਰੇ ਪੰਜਾਬ ਨੂੰ ਪਤਾ ਲੱਗਣਾ ਚਾਹੀਦਾ ਕਿ ਭਾਈ ਇਹਨਾਂ ਨੇ ਜੋ ਕੀਤਾ ਸੀ ਉਹ ਗਲਤ ਸੀ, ਤੇ ਜੋ ਇਹਨਾਂ ਦੇ ਭੰਬੱਕੜ ਲਾਣੇ ਨੇ ਹੁਣ ਇਹ ਚੱਕੀ ਹੋਈ ਆ ਗੱਲ, ਇਦਾਂ ਜੀ ਉਦਾਂ ਜੀ ਫਲਾਂ ਢਮਕਾ ਜੀ, ਤਰਕ ਹੈ, ਦਲੀਲਾਂ, ਫਿਰ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਨੇ ਕਿੰਨਾ ਕੁ ਸਹੀ ਕੀਤਾ। ਸੋ ਮੇਰੀ ਇਹੋ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇ ਇਹ ਨਹੀਂ ਵੀ ਕੁਝ ਕਰਦੇ ਤਾਂ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਵਾਬਦੇਹ ਜ਼ਰੂਰ ਬਣਾਉਣਾ ਚਾਹੀਦਾ। ਧੰਨਵਾਦ।